ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਮੇਰੇ ਚੈਨਲ ਤੇ। ਹੋਪ ਸੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ 3:15 ਦਾ। ਇੱਧਰ ਬਣਾ ਰਹੀ ਹਾਂ ਸ਼ਾਮ ਵਾਸਤੇ ਦਾਲ, ਮੋਠਾਂ ਦੀ ਦਾਲ ਭਿਉਂਤੀ ਪਈ ਸੀ ਮੈਂ ਨਾ ਗਰਮ ਪਾਣੀ ਕਰਕੇ ਪਹਿਲਾਂ ਹੀ 12-1 ਵਜੇ ਭਿਉਂਤੀ, ਦੁਪਹਿਰੇ ਦੇ ਵਿੱਚ ਪਾਈ ਪਈ ਹੈ ਧੋ ਕੇ। ਤੇ ਇੱਧਰ ਤਿਆਰੀ ਕਰਕੇ ਲੈ ਕੇ ਆਈ ਹਾਂ ਸਾਰਾ ਕੁਛ, ਪਿਆਜ਼ ਟਮਾਟਰ ਚੌਪ ਕਰਕੇ, ਲਸਣ ਅਦਰਕ ਦਾ ਪੇਸਟ, ਤੇ ਬਣਾਉਂਦੇ ਦਾਲ ਨੂੰ ਲਗਾਉਣਾ ਤੜਕਾ ਸ਼ਾਮ ਵਾਸਤੇ। ਠੰਡ ਵਿੱਚ ਹੋਰ ਤਾਂ ਕੰਮ ਕੋਈ ਹੁੰਦਾ ਨਹੀਂ, ਖਾਣ ਪਕਾਉਣ ਰੁਕਦਾ ਨਹੀਂ ਤੇ ਹੋਰ ਕੰਮ ਬਣਦਾ ਨਹੀਂ, ਬਸ ਆਹ ਕੰਮ ਆ। ਬਹੁਤ ਬਹੁਤ ਜ਼ਿਆਦਾ ਠੰਡ, ਹੱਥ ਪੈਰ ਐਂ ਹੋ ਰਹੇ ਜਿਵੇਂ ਨਾ ਬਰਫ਼ ਹੱਥਾਂ 'ਚ ਰੱਖੀ ਹੁੰਦੀ ਹੈ, ਪੈਰ ਐਂ ਲੱਗਦਾ ਜਿਵੇਂ ਸ਼ੂਜ਼ 'ਚ ਨਹੀਂ ਬਰਫ਼ 'ਤੇ ਰੱਖੇ ਹੁੰਦੇ ਨੇ, ਇੰਨੇ ਜ਼ਿਆਦਾ ਠੰਡੇ ਪਏ ਨੇ, ਬਹੁਤ ਜ਼ਿਆਦਾ ਠੰਡ ਆ। ਕੋਈ ਕੰਮ ਨਹੀਂ ਬਣਦਾ ਖਾਣ ਪਕਾਉਣ ਤੋਂ ਬਿਨਾਂ, ਬਸ ਖਾਣ ਪਕਾਉਣ ਦੀ ਮਜਬੂਰੀ ਹੋ ਜਾਂਦੀ, ਢਿੱਡ ਲੱਗਿਆ ਹੋਇਆ, ਢਿੱਡ ਮੰਗਦਾ ਖਾਣਾ ਪਕਾਉਣਾ ਕਰਨਾ ਪੈਂਦਾ।
ਜਦੋਂ ਵੀ ਨਾ ਦਾਲ ਬਣਾਉਣੀ ਹੋਵੇ, ਸਾਬਤ ਦਾਲ ਜਿਵੇਂ ਮੋਠ ਸਾਬਤ, ਸਾਬਤ ਮੂੰਗੀ, ਤਾਂ ਮੈਂ ਉਹਨੂੰ ਪਹਿਲਾਂ ਹੀ ਭਿਉਂ ਕੇ ਰੱਖਦੀ ਹੁੰਦੀ ਹਾਂ, ਵਾਸ਼ ਕਰਕੇ ਉਹਨੂੰ ਗਰਮ ਪਾਣੀ 'ਚ ਸੋਕ ਕਰ ਦਿੰਦੀ ਹੁੰਦੀ ਹਾਂ। ਫਿਰ ਉਹ ਜਲਦੀ ਵੀ ਬਣ ਜਾਂਦੀ ਆ ਅਤੇ ਵੈਸੇ ਵੀ ਉਹ 'ਚ ਕੋਈ ਕਰੜਾ ਦਾਣਾ ਨਹੀਂ ਰਹਿੰਦਾ ਹੈਗਾ, ਸਾਰੀ ਵਧੀਆ ਘੁਲ ਜਾਂਦੀ ਹੈ। ਮੈਂ ਸੋਕ ਕਰਕੇ ਰੱਖਤੀ ਸੀ ਇਹ ਦੁਪਹਿਰੇ 12-1 ਵਜੇ, ਤਾਂ ਕਿ ਮੈਂ ਸ਼ਾਮ ਨੂੰ ਦਾਲ ਬਣਾ ਸਕਾਂ।
ਦਾਲ ਨੂੰ ਲਗਾਤਾ ਤੜਕਾ। ਇੱਧਰ ਦਾਲ ਪਈ ਹੈ, ਵਾਸ਼ ਕਰੀ ਪਈ ਹੈ, ਵਾਸ਼ ਕਰਕੇ ਹੀ ਮੈਂ ਭਿਉਂਦੀ ਹੁੰਦੀ ਹਾਂ। ਜਿਹੜਾ ਇਹ 'ਚ ਐਕਸਟਰਾ ਪਾਣੀ ਪਾਇਆ ਸੀ ਪਹਿਲਾਂ, ਉਹੀ ਪਾਇਆ ਮੈਂ ਇਹਦੇ ਵਿੱਚ। ਬਸ ਇਹਦੇ ਵਿੱਚ ਹੁਣ ਮੈਂ ਦਾਲ ਐਡ ਕਰ ਦਿੰਦੀ, ਥੋੜ੍ਹਾ ਜਿਹਾ ਪਾਣੀ ਹੋਰ ਐਡ ਕਰ ਦੂੰਗੀ। ਫਿਰ ਮੈਂ ਜਾਂਦੀ ਅੰਦਰ, ਦਵਿੰਦਰ ਆ ਗਏ, ਮੈਨੂੰ ਬੁਲਾਈ ਜਾਂਦੇ ਨੇ, ਕਹਿੰਦੇ ਮੈਨੂੰ ਚਾਹ ਪਾਣੀ ਦੇ ਦੇ। ਮੈਂ ਕਿਹਾ ਹੁਣ ਦਾਲ ਨੂੰ ਤੜਕਾ ਲਗਾ ਕੇ ਕੁੱਕਰ ਬੰਦ ਕਰਕੇ ਫੇਰ ਹੀ ਆਉਂਗੀ। ਦਾਲ ਪਾ ਦਾਂ ਇਹਦੇ ਵਿੱਚ ਮੈਂ। ਅਸੀਂ ਗਏ ਸੀ ਹੁਣ ਮਾਨਸਾ, ਮਾਨਸਾ ਤੋਂ ਆਏ ਹਾਂ, ਟਾਈਮ ਹੋ ਰਿਹਾ 6:30 ਦਾ। ਆ ਕੇ 15-20 ਮਿੰਟ ਪਹਿਲਾਂ ਮੈਂ ਵੀਡੀਓ 'ਤੇ ਲਗਾਇਆ, ਜਿਹੜੀ ਹੁਣ ਮੈਂ ਵੀਡੀਓ ਅਪਲੋਡ ਕਰਨੀ ਹੈ, ਪਬਲਿਸ਼ ਕਰਨੀ ਆ, ਉਹ ਵੀ ਕੰਮ ਰਹਿੰਦਾ ਸੀ, ਉਹ ਕੀਤਾ। ਆ ਕੇ ਪਹਿਲਾਂ ਟੈਨਸ਼ਨ ਵੀਡੀਓ ਹੀ ਹੁੰਦੀ ਕਿਤੇ ਜਾਓ। ਮਾਨਸਾ ਸਾਡਾ ਅਚਾਨਚੱਕ ਬੈਠੇ ਬੈਠੇ ਨਾ ਪਲਾਨ ਬਣ ਗਿਆ ਵੀ ਚਲੋ ਜਾ ਆਉਂਦੇ ਹਾਂ। ਅਸੀਂ ਕਰਕੇ ਆਏ ਸ਼ਾਪਿੰਗ, ਸਾਡੀ ਸ਼ਾਪਿੰਗ ਹੀ ਨਹੀਂ ਪੂਰੀ ਹੁੰਦੀ ਹੈਗੀ। ਪਤਾ ਕਿ ਦਵਿੰਦਰ ਕੋਲ ਨਾ ਜੈਕਟਸ, ਇਹਨਾਂ ਦੇ ਜੈਕਟ ਬਹੁਤ ਪੁਰਾਣੀਆਂ ਹੋ ਗਈਆਂ ਸੀਗੀਆਂ, ਜਿਹੜੇ ਡੇਲੀ ਰੂਟੀਨ 'ਚ ਪਾਉਂਦੇ ਸੀ ਉਹ ਜੈਕਟ ਨਹੀਂ ਇਹਨਾਂ ਕੋਲ ਹੈਗੀ ਸੀ ਡੇਲੀ ਰੂਟੀਨ ਵਾਸਤੇ। ਮੈਂ ਕਿਹਾ ਤੁਸੀਂ ਹੋਰ ਜੈਕਟ ਲੈ ਲਓ, ਬਸ 2-3 ਰਿਪੀਟ 'ਤੇ ਉਹੀ ਪਾ ਰਹੇ ਸੀਗੇ। ਧੋਣੇ ਆ ਤਾਂ ਸੁੱਕਦੀਆਂ ਨਹੀਂ ਹੈਗੀਆਂ ਜੈਕਟ, ਫਿਰ ਰੋਜ਼ ਧੋਵਾ ਇੰਨੀ ਚੀਜ਼ ਇੰਨੀ ਗੰਦੀ ਹੋ ਜਾਂਦੀ ਹੈ। ਫਿਰ ਮੈਨੂੰ ਵੀ ਐਂ ਫੀਲ ਹੁੰਦਾ ਸੀ ਵੀ ਇਹਨਾਂ ਨੂੰ ਜੈਕਟ ਹੋਰ ਚਾਹੀਦੀ ਹੈ। ਫਿਰ ਇਹਨਾਂ ਨੂੰ ਅੱਜ ਮੈਂ ਕਿਹਾ ਕਿ ਤੁਸੀਂ ਜੈਕਟ ਤਾਂ ਹੋਰ ਲੈ ਲਓ, ਫਿਰ ਕਹਿੰਦੇ ਚਲੋ ਲੈ ਆਉਂਦੇ ਹਾਂ। ਤੇ ਅਸੀਂ ਲੈ ਕੇ ਆਏ ਹਾਂ ਜੈਕਟ ਦਵਿੰਦਰ ਵਾਸਤੇ। ਇਹ ਰਿਵਰਸੀਬਲ ਆ ਦੋਨੇ ਸਾਈਡ ਤੋਂ, ਅੰਦਰ ਆਹ ਵਾਲਾ ਕਲਰ ਆ ਗ੍ਰੀਨ ਤੇ ਬਾਹਰ ਆਹ ਵਾਲਾ ਬਰਾਊਨ ਸ਼ੇਡ ਆ, ਰਿਵਰਸੀਬਲ ਹੈਗੀ ਆ ਜੈਕਟ ਇਹ। ਇੱਕ ਲੈ ਕੇ ਆਈ ਹਾਂ ਪਜਾਮਾ, ਗਰਮ ਪਜਾਮਾ, ਵੈਲਵਟ ਮਟੀਰੀਅਲ ਚ ਹੈ। ਜਿਹੜੇ ਪਹਿਲਾਂ ਲੈ ਕੇ ਆਏ ਸੀ ਉਹ ਵੂਲਨ ਸੀ, ਇਹ ਵੈਲਵਟ ਚ ਆ। ਅੰਦਰੋਂ ਵੀ ਇਹਦਾ ਜਿਹੜਾ ਸਟੱਫ ਹੈ ਵੈਲਵਟ ਹੈ ਤੇ ਬਾਹਰੋਂ ਵੀ ਇਹ ਵੈਲਵਟ ਹੈ।
ਹੁਣ ਕੱਪੜੇ ਸੁੱਕਦੇ ਨਹੀਂ, ਅੱਜ ਕੱਲ੍ਹ ਇੰਨੀ ਜ਼ਿਆਦਾ ਪ੍ਰੋਬਲਮ ਆਉਂਦੀ ਹੈ, ਕੱਪੜੇ ਰੋਜ਼ ਚਾਹੀਦੇ ਹੁੰਦੇ ਨੇਗੇ, ਤਾਂ ਕਰਕੇ ਮੈਂ ਕਿਹਾ ਤੁਸੀਂ ਲੈ ਲਓ ਆਹ ਕੱਪੜੇ, ਬਿਨਾਂ ਸਰਦਾ ਨਹੀਂ ਹੈਗਾ। ਆਹ ਦੋ ਹੀ ਇਹਨਾਂ ਨੇ ਚੀਜ਼ਾਂ ਲਈਆਂ ਨੇ ਤੇ ਕੁਛ ਸਮਾਨ ਅਸੀਂ ਲੈ ਕੇ ਆਏ ਖਾਣ ਪੀਣ ਦਾ। ਬੱਚਿਆਂ ਦੇ ਬਿਸਕਿਟਸ ਹੋ ਗਏ, ਕਿਉਂਕਿ ਬੱਚਿਆਂ ਨੇ ਆਉਣਾ, ਬੱਚਿਆਂ ਨੇ ਆਉਣਾ, ਬੱਚੇ ਨੇ ਆਉਣਾ, ਹੈ ਨਾ। ਇਹ ਬੱਚਿਆਂ ਦੀ ਬਿਜ਼ਨਸ ਕਿ ਬੱਚੇ ਆਉਣਗੇ ਘਰੇ, ਬੱਚਿਆਂ ਦੀ ਖਾਣ ਦੀ ਕੋਈ ਚੀਜ਼ ਹੋਵੇ, ਹੈ ਨਾ। ਅਸੀਂ ਹੁਣ ਜੋ ਬੱਚੇ ਹੈ ਨਹੀਂ, ਫਿਰ ਇੰਨਾ ਕੁਛ ਰੱਖਦੇ ਨਹੀਂ ਹੈਗੇ ਗੇ ਵੀ ਜਿਹੜੀ ਕਿ ਚੀਜ਼ਾਂ ਬੱਚੇ ਖਾਂਦੇ ਨੇ, ਉਹ ਪਸੰਦ ਕਰਦੇ ਨੇ, ਫਿਰ ਉਹਨਾਂ ਵਾਸਤੇ ਉਹੀ ਜਿਹੀ ਚੀਜ਼ ਲਿਆ ਕੇ ਰੱਖੀਏ, ਕਿਉਂਕਿ ਜਦੋਂ ਆਉਣਗੇ ਫਿਰ ਉਹ ਦਵਿੰਦਰ ਕਾਫੀ ਬਿਜ਼ੀ ਹੋਣਗੇ, ਇਹਨਾਂ ਕੋਲ ਬਾਜ਼ਾਰ ਜਾਣ ਦਾ ਟਾਈਮ ਨਹੀਂ ਹੋਣਾ, ਤਾਂ ਮੈਂ ਪਹਿਲਾਂ ਲਿਆ ਕੇ ਰੱਖੀਆਂ ਇਹ ਚੀਜ਼ਾਂ। ਤਾਂ ਹੁਣ ਮੈਂ ਕਰਦੀ ਹਾਂ ਕੱਪੜੇ ਚੇਂਜ, ਫਿਰ ਮੈਂ ਜਾਂਦੀ ਕਿਚਨ ਵਿੱਚ ਦਾਲ ਘੋਟਣੀ। ਮੇਰੀ ਦਾਲ ਵਾਲੀ ਦਾਲ ਵੀ ਮੈਂ ਖੋਲ੍ਹ ਕੇ ਦੇਖੀ ਕਿਵੇਂ ਬਣੀ ਆ, ਉਹ ਵੀ ਘੋਟਣੀ ਹੈ, ਦੇਖਦੇ ਕਰੜੀ ਕਿ ਪਤਲੀ, ਕੀ ਹਾਲ ਆ, ਉਹ ਵੀ ਨਹੀਂ ਮੈਂ ਦੇਖਿਆ, ਕਿਉਂਕਿ ਅਸੀਂ ਨਾ ਮਾਨਸਾ ਸ਼ਾਮ ਨੂੰ ਹੀ ਚਲੇ ਗਏ। ਦਵਿੰਦਰ ਬਸ ਆਏ, ਚਾਹ ਪੀ ਕੇ ਕਹਿੰਦੇ ਚਲੋ ਆਪਾਂ ਚੱਲ ਵੜਦੇ ਹਾਂ। ਹੁਣ ਕਰ ਲਾਂ ਕੱਪੜੇ ਚੇਂਜ, ਫਿਰ ਮੈਂ ਜਾਂਦੀ ਕਿਚਨ ਵਿੱਚ।
ਦਾਲ ਮੈਂ ਬਣਾ ਕੇ ਰੱਖ ਗਈ ਸੀ ਕਿ ਸਾਡਾ ਕੋਈ ਪਲਾਨ ਨਹੀਂ ਹੈਗਾ ਸੀ ਵੈਸੇ ਹੀ। ਦਾਲ ਤਾਂ ਮੈਂ ਅੱਜ ਵੈਸੇ ਹੀ 3 ਵਜੇ ਮੈਂ ਕੋਈ ਵੀ ਦਾਲ ਸਬਜ਼ੀ ਬਣਾਉਣ ਲੱਗ ਨਹੀਂ ਹੁੰਦੀ ਹਾਂ। ਮੇਰਾ ਇਹ ਆਈਡੀਆ ਹੁੰਦਾ ਵੀ 3 ਵਜੇ ਮੈਂ ਕੋਈ ਵੀ ਦਾਲ ਸਬਜ਼ੀ ਸ਼ਾਮ ਦੀ ਬਣਾਉਣੀ ਆ, 3 ਵਜੇ ਬਣਾਉਣ ਲੱਗ ਜਾਂਦੀ ਹਾਂ, ਤਾਂ ਕਿ ਮੈਂ 4 ਵਜੇ ਤੋਂ ਬਾਅਦ 4:30 ਵਜੇ ਤੱਕ ਫਰੀ ਹੋ ਕੇ ਵੋਕ ਕਰ ਸਕਾਂ। ਅੱਜ ਤਾਂ ਵੈਸੇ ਸਾਡਾ ਪਲਾਨ ਬਣ ਗਿਆ ਮਾਨਸਾ ਜਾਣ ਦਾ, ਪਰ ਦਾਲ ਪਹਿਲਾਂ ਬਣ ਚੁੱਕੀ ਸੀ, ਪਰ ਮੈਂ ਕੁੱਕਰ ਖੋਲ੍ਹ ਕੇ ਨਹੀਂ ਦੇਖਿਆ ਸੀ ਵੀ ਦਾਲ ਕਿਹੋ ਜਿਹੀ ਆ, ਕਰੜੀ ਆ ਕਿ ਪਤਲੀ ਆ, ਉਹਨੂੰ ਪਾਣੀ ਦੀ ਲੋੜ ਆ ਕਿਵੇਂ। ਹੁਣ ਆ ਕੇ ਘੋਟ ਰਹੀ ਹਾਂ ਦਾਲ, ਨਾਲ ਗੈਸ ਔਨ ਕਰਤਾ, ਗਰਮ ਹੋ ਜੂ, ਕਿਉਂਕਿ ਠੰਡੀ ਹੋਈ ਪਈ ਸੀ, ਕਰੜੀ ਹੋਈ ਪਈ ਸੀ ਦਾਲ। ਘੋਟੀ, ਪਾਣੀ ਪਾਇਆ ਉਹਦੇ ਵਿੱਚ ਹੋਰ। ਜਦੋਂ ਆਪਾਂ ਦਾਲ ਬਣਾਉਣਾ ਫਿਰ ਤਾਂ ਸੈੱਟ ਕਰਨੀ ਪੈਂਦੀ ਆ, ਐਡਜਸਟ ਕਰਨੀ ਪੈਂਦੀ ਹੈ ਪਾਣੀ ਉਹਦਾ, ਹੈ ਨਾ। ਕਈ ਵਾਰ ਜੇ ਪਤਲੀ ਰਹਿ ਜਾਂਦੀ ਆ, ਪਰ ਘੋਟ ਕੇ ਸੇਕ ਲਵਾ ਦਿੰਦੇ ਹਾਂ, ਕਰੜੀ ਹੋਵੇ ਤਾਂ ਪਾਣੀ ਪਾ ਦਿੰਦੇ ਹਾਂ। ਦਾਲ ਘੋਟਤੀ, ਕੁਛ ਪਾਣੀ ਵੀ ਪਾਤਾ, ਇਹਦਾ ਲਾਈਕ ਟੈਕਸਚਰ ਐਡਜਸਟ ਕਰਤਾ। ਅਸੀਂ ਬਹੁਤ ਜ਼ਿਆਦਾ ਕਰੜੀ ਦਾਲ ਵੀ ਨਹੀਂ ਖਾਂਦੇ ਅਤੇ ਬਹੁਤ ਜ਼ਿਆਦਾ ਪਤਲੀ ਵੀ ਨਹੀਂ ਖਾਂਦੇ, ਹੈ ਨਾ। ਰਸੇ ਜਿਹੇ ਵਾਲੀ ਦਾਲ ਵਧੀਆ ਲੱਗਦੀ ਮੀਡੀਅਮ ਜਿਹੀ। ਅਤੇ ਥੋੜ੍ਹਾ ਜਿਹਾ ਸੇਕ ਲੱਗ ਜੂ, ਗੈਸ ਔਨ ਕਰਤਾ। ਇੰਨੇ ਮੈਂ ਚੱਕਦੀ ਹਾਂ ਟੋਕਰੀ 'ਚੋਂ ਭਾਂਡੇ, ਜਿਹੜੇ ਇਹ ਜਾਂਦੇ ਹੀ ਵਾਸ਼ ਕਰਕੇ ਚਾਹ ਪਾਣੀ ਵਾਲੇ ਭਾਂਡੇ ਨੇ ਦੁਪਹਿਰ ਦੇ, ਇਹ ਚੱਕ ਦੂੰਗੀ ਤਾਂ ਕਿ ਹੁਣ ਡਿਨਰ ਕਰਕੇ ਨੈਕਸਟ ਭਾਂਡੇ ਆਉਣ ਤਾਂ ਉਹਦੇ ਵਿੱਚ ਟਿਕ ਸਕਣ। ਅਤੇ ਸੁੱਕੇ ਸੀਗੇ, ਕੱਪੜਾ ਮਾਰ ਕੇ ਇਹਨਾਂ ਨੂੰ ਚੱਕ ਦਿੰਦੇ ਹੈਗੇ, ਹੈ ਨਾ। ਆਟਾ ਮੇਰੇ ਕੋਲ ਗੁੰਨਿਆ ਪਿਆ, ਆਟਾ ਮੈਂ ਗੁੰਨਣਾ ਨਹੀਂ ਸੀਗਾ। ਅਤੇ ਦਾਲ ਜਿਹੜੀ ਮੋਠਾਂ ਦੀ ਹੁੰਦੀ ਨਾ, ਸਰਦੀ ਵਿੱਚ ਹੀ ਵਧੀਆ ਲੱਗਦੀ ਹੈ, ਟੇਸਟੀ। ਗਰਮੀ ਵਿੱਚ ਵੀ ਬਣਾ ਲਓ, ਪਰ ਜਿੰਨੀ ਸਰਦੀ ਵਿੱਚ ਟੇਸਟੀ ਲੱਗਦੀ ਹੈ, ਖਾਣ 'ਚ ਵਧੀਆ ਲੱਗਦੀ ਹੈ, ਉਨੀ ਗਰਮੀਆਂ 'ਚ ਨਹੀਂ ਵਧੀਆ ਲੱਗਦੀ। ਸਰਦੀਆਂ ਵਿੱਚ ਕੁਛ ਕੁਛ ਚੀਜ਼ਾਂ ਲਾਈਕ ਸੀਜ਼ਨਲ ਹੁੰਦੀਆਂ ਨੇ, ਜੋ ਆਪਾਂ ਨੂੰ ਖਾਣ 'ਚ ਅੱਛੀਆਂ ਲੱਗਦੀਆਂ ਨੇਗੀਆਂ। ਬਾਕੀ ਸਰਦੀਆਂ ਦੀ ਇਹ ਮੌਜ ਹੈ, ਸਰਦੀਆਂ 'ਚ ਹਰੀਆਂ ਸਬਜ਼ੀਆਂ ਮੈਨੂੰ ਸਰਦੀਆਂ ਵਾਲੀਆਂ ਬਹੁਤ ਵਧੀਆ ਲੱਗਦੀਆਂ ਨੇ, ਗਰਮੀਆਂ ਵਾਲੀਆਂ ਵੀ ਅੱਛੀਆਂ ਲੱਗਦੀਆਂ ਨੇ, ਪਰ ਸਰਦੀਆਂ ਵਾਲੀਆਂ ਐਂ ਹੁੰਦੀਆਂ ਨੇ ਮਿਕਸ ਮੈਚ ਕਰਕੇ ਜਿਹਨੂੰ ਜਿੰਨਾ ਮਰਜ਼ੀ ਤੁਸੀਂ ਬਣਾ ਸਕਦੇ ਹੋ ਨਾ, ਫਰਿੱਜ ਵਿੱਚ ਤੁਹਾਡੇ ਕੁਛ ਨਾ ਕੁਛ ਪਿਆ ਹੋਵੇ ਜੀ।
ਆ ਕੇ ਨਾ ਪਾਣੀ ਪੀਣ ਦਾ ਟਾਈਮ ਵੀ ਨਹੀਂ ਲੱਗਿਆ ਹੈਗਾ, ਹੁਣ ਪਾਣੀ ਪੀ ਰਹੀ ਹਾਂ। ਕਿਚਨ ਦਾ ਕੰਮ ਸਾਰਾ ਸਮੇਟ ਕੇ, ਕੱਪੜਾ ਚੇਂਜ ਕਰਕੇ, ਕਿਚਨ ਜਾ ਕੇ ਸਾਰਾ ਕੁਛ ਸੈੱਟ ਕਰਕੇ ਆਈ ਹਾਂ। ਅਤੇ ਹੁਣ ਇੱਧਰ ਆਹ ਵਾਲੇ ਬੈੱਡ ਦਾ ਸਮਾਨ ਇਹ ਸੰਭਾਲਣਾ ਸਾਰਾ, ਹਾਲੇ ਇਹ ਸੰਭਾਲਦੀ ਹੈ, ਮੈਂ ਫਿਰ ਸੰਭਾਲੂੰਗੀ, ਪਾਣੀ ਪੀ ਲਾਂ। ਇਹ ਸੰਭਾਲ ਕੇ ਫਿਰ ਖਾਣਾ ਬਣਾਉਣੀ, 7 ਵਜਣ ਵਾਲੇ ਹੋ ਗਏ।
ਗਰਮ ਗਰਮ ਪਾਣੀ ਪੀ ਕੇ ਠੰਡ ਜਿਹੀ ਉਤਰ ਜਾਂਦੀ ਇੱਕ ਵਾਰ ਤਾਂ, ਬਹੁਤ ਫਰਕ ਪੈਂਦਾ। ਕੀ ਕਰੀਏ, ਠੰਡ ਹੀ ਇੰਨੀ ਆ। ਰਜਾਈ 'ਚ ਬੈਠੇ ਤਾਂ ਉਹਨਾਂ ਨਿੱਘ ਨਹੀਂ ਆਉਂਦਾ ਜਿੰਨਾ ਗਰਮ ਪਾਣੀ ਪੀ ਕੇ ਨਿੱਘ ਮਿਲਦਾ।
ਤੇ ਹੁਣ ਮੈਂ ਆ ਗਈ ਸੀ ਕਿਚਨ ਵਿੱਚ, ਮੈਂ ਰੱਖ ਲਿਆ ਸੀ ਤਵਾ ਅਤੇ ਦਾਲ ਮੈਂ ਥੋੜ੍ਹੀ ਜਿਹੀ ਹੋਰ ਗਰਮ ਕਰ ਰਹੀ ਹਾਂ। ਦਵਿੰਦਰ ਕਹਿੰਦਾ ਗਰਮ ਕਰ ਲਿਓ ਦਾਲ ਅੱਛੀ ਤਰ੍ਹਾਂ, ਕਿਉਂਕਿ ਠੰਡ ਬਹੁਤ ਜ਼ਿਆਦਾ, ਭਾਂਡੇ ਵੀ ਠੰਡੇ ਹੁੰਦੇ ਨੇ, ਪਾਉਂਦੇ ਪਾਉਂਦੇ ਠੰਡੀ ਹੋ ਜਾਂਦੀ ਹੈ। ਅਤੇ ਮੈਂ ਲੱਗ ਗਈ ਸੀ ਫੁਲਕਾ ਬਣਾਉਣ। ਫੁਲਕਾ ਵੀ ਸਾਡੇ ਜਦ ਚਾਰ ਪੰਜ ਹੀ ਫੁਲਕੇ ਹੁੰਦੇ, ਸਾਡੇ ਕੋਲ ਬਹੁਤ ਜ਼ਿਆਦਾ ਫੁਲਕੇ ਨਹੀਂ ਹੁੰਦੇ ਹੈਗੇ, ਥੋੜ੍ਹਾ ਜਿਹਾ ਕੰਮ ਹੁੰਦਾ, ਸਾਰੇ 5 ਮਿੰਟ ਹੀ ਲੱਗਦੇ ਨੇਗੇ। ਬਸ ਫਿਰ ਮੈਂ ਪਹਿਲਾਂ ਹੀ ਕਹਿੰਦੀ ਹੁੰਦੀ ਵੀ ਖਾਣ ਵਾਲੀ ਮੰਮੀ ਅਤੇ ਦਵਿੰਦਰ ਨੇ ਵੀ ਤਿਆਰ ਹੋ ਜਾਓ ਫਟਾਫਟ, ਮੈਂ ਤਾਂ ਫੁਲਕਾ ਬਣਾਉਣ ਲੱਗ ਗਈ। ਇੱਕ ਤਾਂ ਮੇਰੀ ਸਪੀਡ ਜ਼ਿਆਦਾ ਹੈ ਵੀ ਫਟਾਫਟ ਆਪਦਾ ਫੁਲਕਾ ਪਾ ਲਓ। ਦਵਿੰਦਰ ਦੇ ਭਾਂਡੇ ਮੈਂ ਕੋਲ ਹੀ ਰੱਖ ਲੈਂਦੀ ਹੁੰਦੀ ਹਾਂ। ਬਸ ਜਦੋਂ ਫੁਲਕਾ ਬਣੂ ਨਾਲ ਦੀ ਨਾਲ ਇਹਨਾਂ ਨੂੰ ਮੈਂ ਫੁਲਕਾ ਧਰ ਕੇ ਪਲੇਟ ਵਿੱਚ ਫੜਾ ਦੂੰਗੀ। ਠੰਡ ਬਹੁਤ ਜ਼ਿਆਦਾ ਆ, ਫੁਲਕਾ ਦਾਲ ਸਬਜ਼ੀ ਨਾਲ ਦੀ ਨਾਲ ਹੀ ਠੰਡਾ ਹੋ ਜਾਂਦਾ। ਫਿਰ ਐਂ ਹੁੰਦਾ ਜੇ ਬਣਾਉਣਾ ਹੀ ਤਾਂ ਗਰਮ ਗਰਮ ਤਾਂ ਖਾ ਲਓ, ਜੇ ਠੰਡਾ ਕਈ ਵਾਰ ਕਰ ਦਿੰਦੇ ਫਿਰ ਮੈਨੂੰ ਐਂ ਹੁੰਦਾ ਜੇ ਠੰਡਾ ਹੀ ਖਾਣਾ ਸੀ ਮੈਂ ਤਾਂ ਪਹਿਲਾਂ ਹੀ ਬਣਾ ਕੇ ਰੱਖ ਦਿੰਦੀ, ਫਿਰ ਮੈਂ ਕਿਉਂ ਵੇਟ ਕਰਦੀ ਵੀ ਜਦੋਂ ਖਾਣਗੇ ਉਦੋਂ ਹੀ ਬਣਾਉਂਗੀ। ਵੈਸੇ ਉਹ ਕਹਿੰਦੇ ਜੇ ਫੁਲਕਾ ਪਹਿਲਾਂ ਆਪਾਂ ਬਣਾ ਕੇ ਰੱਖ ਦਈਏ ਨਾ, ਵੀ ਆਪਾਂ ਡੱਬੇ ਵਿੱਚ ਪਾ ਦਿੰਦੇ, ਜਿਵੇਂ ਪਹਿਲਾਂ ਰੱਖਦੇ ਹੁੰਦੇ ਸੀ ਵੀ ਫੁਲਕੇ ਡੱਬੇ ਵਿੱਚ ਪਾ ਦਿੰਦੇ ਨੇ, ਅਤੇ ਉਹ ਚੀਜ਼ ਉਹ ਰੋਟੀ ਜ਼ਿਆਦਾ ਬੈਨੀਫਿਸ਼ੀਅਲ ਹੁੰਦੀ। ਜਦ ਕਿ ਆਪਾਂ ਤਾਜ਼ੀ ਰੋਟੀ ਆਪਾਂ ਬਣਾ ਕੇ ਖਾਂਦੇ, ਇਹ ਜ਼ਿਆਦਾ ਇੰਨੀ ਆਪਾਂ ਨੂੰ ਬੈਨੀਫਿਸ਼ੀਅਲ ਨਹੀਂ ਹੁੰਦੀ, ਇੰਨੀ ਜ਼ਿਆਦਾ ਆਪਾਂ ਨੂੰ ਇਹ ਲਾਈਕ ਇਹ ਹੈਲਦੀ ਨਹੀਂ ਹੁੰਦੀ ਆਪਣੇ ਵਾਸਤੇ, ਜਿੰਨੀ ਰੋਟੀ ਬਣੀ ਪਈ ਹੋਵੇ ਉਹ ਪਹਿਲਾਂ ਵਾਲੀ ਹੈਲਦੀ ਹੁੰਦੀ ਹੈਗੀ। ਇਹ ਮੈਂ ਇੱਕ ਰਿਸਰਚ ਵਿੱਚ ਪੜ੍ਹਿਆ ਅਤੇ ਊਂ ਸੁਣਿਆ ਵੀ ਹੈ ਵੀ ਇਹ ਰੋਟੀ ਪਹਿਲਾਂ ਬਣਾ ਕੇ ਰੱਖ ਦਿਉ, ਬਾਅਦ ਵਿੱਚ ਤੁਸੀਂ ਖਾਓ, ਉਹ ਰੋਟੀ ਜ਼ਿਆਦਾ ਤੁਹਾਡੇ ਲਈ ਬੈਨੀਫਿਸ਼ੀਅਲ ਹੋਊਗੀ। ਪਰ ਅੱਜ ਕੱਲ੍ਹ ਰਿਵਾਜ਼ ਇਹੀ ਚੱਲ ਪਿਆ ਬਹੁਤ, ਲਾਈਕ ਘਰ ਵੱਡੇ ਹੋ ਗਏ, ਪਰਿਵਾਰ ਛੋਟੇ ਹੋ ਗਏ, ਦੋ ਚਾਰ ਫੁਲਕੇ ਹੁੰਦੇ ਨੇ, ਵੱਧ ਤੋਂ ਵੱਧ 8-10 ਹੋਣਗੇ, ਜਦੋਂ ਖਾਣੀ ਆਪਾਂ ਨਾਲ ਦੀ ਨਾਲ ਗਰਮ ਗਰਮ ਉਦੋਂ ਬਣਾਉਂਦੇ ਹਾਂ ਅਤੇ ਖਾਂਦੇ ਹਾਂ। ਅਤੇ ਫੁਲਕਾ ਦਵਿੰਦਰ ਦਾ ਬਣ ਗਿਆ ਅਤੇ ਇਹਨਾਂ ਨੂੰ ਮੈਂ ਫੜਾ ਆਉਂਗੀ ਨਾਲ ਦੀ ਨਾਲ, ਫਿਰ ਮੰਮੀ ਦੀ ਬਣਾਉਂਗੀ ਬਾਜਰੇ ਦੀ ਰੋਟੀ। ਡਿਨਰ ਦਾ ਕੰਮ ਸਾਡਾ ਹੋ ਗਿਆ, ਅਸੀਂ ਖਾਣਾ ਖਾ ਲਿਆ, ਕਿਚਨ ਕਲੀਨ ਹੋ ਗਈ, ਭਾਂਡੇ ਸਾਫ਼ ਹੋ ਗਏ ਅਤੇ ਮੈਂ ਹੁਣ ਆਈ ਹਾਂ ਡਾਈਨਿੰਗ ਹਾਲ ਵਿੱਚ। ਜਿਹੜੇ ਬਿਸਕਿਟਸ ਲੈ ਕੇ ਆਉਂਦੇ ਸੀਗੇ ਉਹ ਵਾਲੇ ਬਿਸਕਿਟਸ ਮੈਂ ਲਾਈਕ ਜਿੱਥੇ ਇਹਨਾਂ ਦੀ ਜਗ੍ਹਾ ਉੱਥੇ ਇਹਨਾਂ ਨੂੰ ਰੱਖਦਾ। ਮੈਨੂੰ ਐਂ ਬਹੁਤ ਹੁੰਦਾ ਜਿੱਥੇ ਵੀ ਜੇ ਕੋਈ ਚੀਜ਼ ਬਾਹਰੋਂ ਆਈ ਆ ਤਾਂ ਉਹ ਲਿਫਾਫਾ ਝੋਲਾ ਕੋਈ ਆਪਾਂ ਵਿਹਲਾ ਕਰਦੇ, ਜਿੱਥੇ ਚੀਜ਼ਾਂ ਦੀ ਜਗ੍ਹਾ ਜਿੱਥੇ ਉਹਨਾਂ ਨੂੰ ਆਪਾਂ ਪਹੁੰਚਾਉਣਾ ਰੱਖਣਾ ਉੱਥੇ ਰੱਖ ਦਈਏ ਹੈ ਨਾ, ਤਾਂ ਕਿ ਕੋਈ ਵੀ ਚੀਜ਼ ਇੱਧਰ ਉੱਧਰ ਪਈ ਆਪਾਂ ਨੂੰ ਐਕਸਟਰਾ ਨਾ ਦਿਖੇ। ਔਰ ਵੈਸੇ ਵੀ ਜਿਹੜਾ ਕੰਮ ਕਰਨਾ ਕਰਨਾ ਹੀ ਆ। ਅਤੇ ਅੱਜ ਨਾ ਅਸੀਂ ਇਹ ਝੋਲਾ ਵੀ ਲੈ ਕੇ ਗਏ ਸੀ ਕਿਉਂਕਿ ਪਤਾ ਸੀ ਸਮਾਨ ਲੈ ਕੇ ਆਉਣਾ, ਮੋਰ 'ਚੋਂ ਲੈ ਕੇ ਆਉਂਦੇ, ਫਿਰ ਉੱਥੇ ਪੋਲੀਥੀਨ ਉਹ ਦਿੰਦੇ ਨਹੀਂ ਹੈਗੇ, ਉਹ ਪੇਪਰ ਬੈਗ 'ਚ ਦਿੰਦੇ ਨੇ, ਉਹਦੀ ਫਟ ਜਾਂਦੇ ਨੇ। ਇਸ ਕਰਕੇ ਜਦੋਂ ਪਤਾ ਹੁੰਦਾ ਵੀ ਸਮਾਨ ਲੈ ਕੇ ਆਉਣਾ ਫਿਰ ਤਾਂ ਮੈਂ ਝੋਲਾ ਘਰੋਂ ਹੀ ਲੈ ਕੇ ਜਾਂਦੀ ਹਾਂ। ਕਈ ਵਾਰ ਨਹੀਂ ਆਪਾਂ ਨੂੰ ਪਤਾ ਹੁੰਦਾ, ਉੱਥੇ ਬਾਜ਼ਾਰ 'ਚ ਆਪਣੀ ਸਲਾਹ ਬਣ ਜਾਂਦੀ ਵੀ ਕੋਈ ਚੀਜ਼ ਲੈਣੀ ਜਾਂ ਭੁੱਲ ਜਾਂਦੇ ਤਾਂ ਹੋਰ ਗੱਲ ਹੈ, ਪਰ ਜੇ ਪਤਾ ਹੋਵੇ ਵੀ ਕੋਈ ਸਮਾਨ ਲੈ ਕੇ ਆਉਣਾ ਫਿਰ ਆਪਦਾ ਝੋਲਾ ਲੈ ਕੇ ਜਾਈਦਾ।
ਤਾਂ ਕਿ ਸਮਾਨ ਫਿਰ ਆਉਣ ਲੱਗੇ ਨਾ, ਕਾਰ 'ਚੋਂ ਸਮਾਨ ਕੱਢਣਾ ਫਿਰ ਔਖਾ ਹੋ ਜਾਂਦਾ ਗਾ। ਇਸ ਕਰਕੇ ਫਿਰ ਝੋਲਾ ਆਪਦਾ ਚੱਕੋ ਅਤੇ ਆਪਦਾ ਤੁਰੇ ਆਓ। ਸਮਾਨ ਰੱਖਤਾ ਮੈਂ ਉਹਦੀ ਜਗ੍ਹਾ 'ਤੇ, ਅਤੇ ਹੁਣ ਝੋਲਾ ਜਿਹੜਾ ਲੈ ਕੇ ਗਏ ਸੀ ਘਰੋਂ, ਇਹ ਵੀ ਤੈਅ ਕਰਕੇ ਜਿੱਥੇ ਇਹਦੀ ਜਗ੍ਹਾ ਇਹਨੂੰ ਉੱਥੇ ਰੱਖ ਕੇ ਆਉਂਗੀ। ਇਹਨੂੰ ਵੀ ਐਂ ਨਹੀਂ ਛੱਡਣਾ ਨਹੀਂ ਹੈਗਾ।
ਟਾਈਮ ਹੋ ਰਿਹਾ 8 ਵਜੇ ਤਾਂ ਮੈਂ ਆਈ ਹੁਣ ਵਾਕ ਕਰਕੇ। ਅੱਜ ਮੇਰੀ ਸ਼ਾਮ ਵਾਲੀ ਵਾਕ ਮਿਸ ਹੋ ਗਈ ਮਾਨਸਾ ਜਾਣ ਕਰਕੇ, ਪਰ ਮੈਂ ਹੁਣ ਵਾਕ ਕਰ ਲਈ। ਖਾਣਾ ਖਾਣ ਤੋਂ ਬਾਅਦ 20-25 ਮਿੰਟ ਕਰੀ ਆ ਪ੍ਰੋਪਰ, ਜ਼ਿਆਦਾ ਵੀ ਨਹੀਂ ਕਰੀ, 20-25 ਮਿੰਟ ਕਰੀ। ਠੰਡ ਬਹੁਤ ਜ਼ਿਆਦਾ, ਇੰਨਾ ਟਾਈਮ ਤਾਂ ਹੁੰਦੀ ਵੀ ਨਹੀਂ, ਹੱਥ ਪੈਰ ਫਰੀਜ਼ ਹੋਣ ਲੱਗ ਜਾਂਦੇ ਨੇ, ਬਾਹਰ ਬਹੁਤ ਜ਼ਿਆਦਾ ਠੰਡ ਆ। ਪਰ ਅੱਜ ਮੈਂ ਸੋਚਿਆ ਸੀ ਵਲੋਗ ਨਹੀਂ ਬਣਾਉਂਗੀ, ਠੰਡ ਠੰਡ ਆ, 2-4 ਦਿਨ ਮੈਂ ਰੈਸਟ ਕਰ ਲਾਂ, ਜਿੰਨਾ ਚਿਰ ਧੁੱਪ ਨਹੀਂ ਨਾ ਨਿਕਲਦੀ ਜਿੰਨੇ ਦਿਨ ਉਨੇ ਦਿਨ ਮੈਂ ਕੋਈ ਵਲੋਗ ਨਹੀਂ ਬਣਾਉਂਦੀ। ਮੈਂ ਸੋਚਦੀ ਹੁੰਦੀ ਹਾਂ ਕਿ ਕੋਈ ਵਲੋਗ ਨਹੀਂ ਬਣਾਉਂਦੀ, ਪਰ ਫਿਰ ਬਣ ਜਾਂਦਾ, ਪਰ ਫਿਰ ਮੈਂ ਸ਼ੁਰੂ ਕਰ ਲੈਂਦੀ ਵਲੋਗ ਵੀ ਚਲੋ ਨਹੀਂ ਸ਼ੁਰੂ ਕਰਦੇ ਹਾਂ। ਮੈਂ ਫਿਰ ਸੋਚਦੀ ਹੁੰਦੀ ਹਾਂ ਵੀ ਚਲੋ 2 ਦਿਨਾਂ 'ਚ ਵਲੋਗ ਕੰਪਲੀਟ ਕਰ ਲਿਆ ਕਰੂੰਗੀ, 3 ਦਿਨਾਂ 'ਚ ਕਰ ਲਿਆ ਕਰੂੰਗੀ, ਹੈ ਨਾ। ਅਤੇ ਪਰ ਫਿਰ ਉਹੀ ਗੱਲ, ਜਦੋਂ ਆਪਾਂ ਕੋਈ ਦਿਲੋਂ ਆਪਾਂ ਨੂੰ ਜਿਹੜਾ ਕੰਮ ਆਪਾਂ ਨੂੰ ਚੰਗਾ ਲੱਗਦਾ ਹੋਵੇ ਨਾ, ਫਿਰ ਉਹ ਹੋ ਜਾਂਦਾ ਮੱਲੋ ਮੱਲੀ। ਇਸ ਕਰਕੇ ਮੈਨੂੰ ਵੀ ਵਲੋਗਿੰਗ ਕਰਨੀ ਵਧੀਆ ਲੱਗਦੀ ਹੈ, ਮੈਨੂੰ ਚੰਗਾ ਲੱਗਦਾ ਕਿ ਮੇਰਾ ਚੈਨਲ ਚੱਲ ਰਿਹਾ। ਮੈਂ ਐਂ ਸਮਝ ਲਓ ਵੀ ਜਿਵੇਂ ਰੋਜ਼ ਮੈਂ ਵੀਡੀਓ ਅਪਲੋਡ ਕਰਦੀ ਹਾਂ ਚੈਨਲ 'ਤੇ, ਵੀ ਮੇਰੀ ਰੋਜ਼ ਤੁਹਾਡੇ ਨਾਲ ਗੱਲਬਾਤ ਹੁੰਦੀ ਰਹਿੰਦੀ ਹੈ। ਉਸ ਕਰਕੇ ਮੈਨੂੰ ਐਂ ਹੁੰਦਾ ਜੇ ਇੱਕ ਦਿਨ ਮੈਂ ਵੀਡੀਓ ਨਹੀਂ ਪਾਉਂਗੀ, ਮੇਰੀ ਤੁਹਾਡੇ ਨਾਲ ਕੋਈ ਗੱਲਬਾਤ ਹੀ ਨਹੀਂ ਹੋਣੀ ਹੈਗੀ, ਆਪਣਾ ਤਾਂ ਲਾਈਕ ਉਹ ਹੋ ਜੂਗਾ, ਆਪਣਾ ਗੈਪ ਪੈ ਜੂਗਾ, ਗੱਲਬਾਤ ਨਹੀਂ ਹੋਣੀ ਹੈਗੀ, ਕੋਈ ਵੀਡੀਓ ਨਾ ਮੈਂ ਅਪਲੋਡ ਕਰੀ। ਫਿਰ ਇਸ ਕਰਕੇ ਮੈਂ ਕਿਹਾ ਚਲੋ ਨਹੀਂ, ਛੋਟੀ ਮੋਟੀ ਵੀਡੀਓ ਜਿਵੇਂ ਮੇਰੇ ਤੋਂ ਹੁੰਦਾ ਵੀ ਰੋਜ਼ ਤੁਹਾਨੂੰ ਵੀਡੀਓ ਦਿਆ ਕਰੂੰਗੀ। ਜਸ਼ਨ ਬਰਾੜ ਭੈਣ ਦਾ ਕਮੈਂਟ ਆਇਆ, ਕਹਿੰਦੇ ਧੰਨ ਆ ਅਸੀਂ ਵੀ ਦੀਦੀ ਜਿਹੜੇ ਇੰਨੀ ਠੰਡ ਵਿੱਚ ਟਾਈਮ ਕੱਢ ਕੇ ਤੁਹਾਡੀ ਵੀਡੀਓ ਦੇਖਦੇ ਆ। Thank you so much ਜੀ, ਮੈਂ ਤੁਹਾਡਾ ਰੋਜ਼ thank you ਕਰਦੀ ਹਾਂ ਕਿ ਤੁਸੀਂ ਮੇਰੀ ਵੀਡੀਓ ਦੇਖਦੇ ਹੋ। Thank you ਤੁਹਾਡਾ ਬਹੁਤ ਬਹੁਤ। ਤਾਂ ਹੀ ਤਾਂ ਮੈਂ ਕਹਿ ਰਹੀ ਹਾਂ, ਮੇਰਾ ਦਿਲ ਨਹੀਂ ਲੱਗਦਾ ਹੈਗਾ ਜੇ ਮੈਂ ਵੀਡੀਓ ਅਪਲੋਡ ਨਾ ਕਰਾਂ, ਇੱਕ ਦਿਨ ਵੀ ਵਲੋਗ ਨਾ ਬਣਾਵਾਂ, ਮੇਰਾ ਦਿਲ ਹੀ ਨਹੀਂ ਲੱਗਦਾ ਹੈਗਾ। ਮੇਰਾ ਤੁਹਾਡੇ ਨਾਲ ਲਾਈਕ ਇੱਕ ਰਿਸ਼ਤਾ ਜੁੜੂ, ਇੱਕ ਫੈਮਿਲੀ ਵਾਲਾ ਰਿਸ਼ਤਾ ਹੋ ਗਿਆ। ਜੇ ਤੁਸੀਂ ਕਮੈਂਟ ਕਰਦੇ ਮੈਨੂੰ ਐਂ ਲੱਗਦਾ ਵੀ ਆਪਣੀ ਗੱਲਬਾਤ ਹੋ ਗਈ ਹੈ ਨਾ, ਤੁਸੀਂ ਮੇਰੀ ਵੀਡੀਓ ਦੇਖ ਲਈ, ਆਪਣੀ ਗੱਲਬਾਤ ਹੋ ਗਈ। ਅਤੇ ਮੈਨੂੰ ਜੋ ਤੁਹਾਡੇ ਕਮੈਂਟਸ ਆਉਂਦੇ ਮੈਨੂੰ ਅੱਛਾ ਲੱਗਦਾ ਉਹਨਾਂ ਨੂੰ ਰਿਪਲਾਈ ਕਰਨਾ, ਪੜ੍ਹਨਾ। ਤੁਸੀਂ ਇੰਨੇ ਅੱਛੇ ਅੱਛੇ ਕਮੈਂਟਸ ਕਰਦੇ ਹੋ, ਬਹੁਤ ਵਧੀਆ ਲੱਗਦਾ, ਤੁਹਾਡੇ ਨਾਲ ਗੱਲਬਾਤ ਹੀ ਹੋ ਜਾਂਦੀ ਹੈ ਮੇਰੀ ਵੀਡੀਓ ਦੇ ਥਰੂ। ਇਸ ਕਰਕੇ ਤਾਂ ਮੇਰਾ ਦਿਲ ਕਰਦਾ ਵਾਰੀ ਵਾਰੀ ਵਲੋਗ ਬਣਾਉਣ ਦਾ। ਬਹੁਤ ਕਦੇ ਕਦੇ ਲਾਈਕ ਆਪਣੀ ਲਾਈਫ ਇੰਨੀ ਈਜ਼ੀ ਨਹੀਂ ਹੁੰਦੀ ਸਾਰਿਆਂ ਦੀ, ਘਰੇ ਕੁਛ ਨਾ ਕੁਛ ਜ਼ਰੂਰ ਅੱਗੇ ਪਿੱਛੇ ਕੁਛ ਚੱਲ ਰਿਹਾ ਹੁੰਦਾ, ਕਦੇ ਕੰਮ 'ਚ ਆਪਾਂ ਬਿਜ਼ੀ ਰੂਟੀਨ ਹੁੰਦਾ, ਕਦੇ ਕਿਵੇਂ, ਹਰ ਟਾਈਮ ਆਪਣਾ ਮਨ ਲਾਈਕ ਖੁਸ਼ ਨਹੀਂ ਹੁੰਦਾ ਹੈਗਾ, ਆਪਾਂ ਅੰਦਰੋਂ ਖੁਸ਼ ਨਹੀਂ ਹੁੰਦੇ ਹੈਗੇ, ਹੈ ਨਾ। ਪਰ ਫਿਰ ਵੀ ਮੈਨੂੰ ਐਂ ਲੱਗਦਾ ਜੇ ਮੈਂ ਵਲੋਗਿੰਗ ਕਰੂੰਗੀ ਤਾਂ ਮੇਰੀ ਫੈਮਿਲੀ ਨਾਲ, ਮੇਰੀ ਭੈਣਾਂ ਨਾਲ ਮੇਰੀ ਗੱਲਬਾਤ ਹੁੰਦੀ ਰਹੂ, ਮੈਨੂੰ ਵਧੀਆ ਲੱਗਦਾ ਫਿਰ। ਇਸ ਕਰਕੇ ਮੇਰਾ ਵੀ ਇਹੀ, ਤਾਂ ਹੀ ਮੇਰਾ ਦਿਲ ਕਰਦਾ ਰੋਜ਼ ਕਿ ਮੈਂ ਵੀਡੀਓ ਬਣਾਵਾਂ, ਤੁਹਾਡੇ ਨਾਲ ਗੱਲਬਾਤ ਕਰਾਂ, ਹੈ ਨਾ, ਤੁਹਾਡੇ ਰੂਬਰੂ ਹੋਵਾਂ, ਤੁਸੀਂ ਮੈਨੂੰ ਕਮੈਂਟ ਕਰੋ, ਫਿਰ ਮੈਂ ਤੁਹਾਡਾ ਰਿਪਲਾਈ ਕਰਾਂ, ਵਧੀਆ ਲੱਗਦਾ ਮੈਨੂੰ, ਤੁਹਾਡਾ ਰਿਸ਼ਤਾ ਤੁਹਾਡੇ ਨਾਲ ਜੁੜਿਆ ਅੱਛਾ ਲੱਗਦਾ। ਸੋ ਮੈਂ ਸਾਰਿਆਂ ਦਾ ਹੀ ਤੁਹਾਡਾ ਦਿਲੋਂ ਧੰਨਵਾਦ ਕਰਦੀ ਹਾਂ, ਜੋ ਜੋ ਭੈਣਾਂ ਤੁਸੀਂ ਮੇਰੀ ਵੀਡੀਓਜ਼ ਦੇਖਦੇ ਹੋ, ਬਹੁਤ ਪਿਆਰ ਦੇ ਨੇ, ਬਹੁਤ ਮੈਂ ਦਿਲੋਂ ਧੰਨਵਾਦ ਕਰਦੀ ਹਾਂ ਤੁਹਾਡਾ ਕਿ ਮੈਨੂੰ ਇੰਨੀ ਵਧੀਆ ਯੂਟਿਊਬ ਫੈਮਿਲੀ ਮਿਲੀ, ਇੰਨੀ ਵਧੀਆ ਫੈਮਿਲੀ ਮਿਲੀ ਹੈ ਅਤੇ ਬਹੁਤ ਸਪੋਰਟਿਵ ਹੋ ਤੁਸੀਂ ਸਾਰੇ, ਬਹੁਤ ਮੇਰੀ ਸਪੋਰਟ ਕਰਨਾ, ਤੁਹਾਡੇ ਸਪੋਰਟ ਨਾਲ ਹੀ ਇੱਥੇ ਤੱਕ ਆਏ ਹਾਂ ਔਰ ਤੁਹਾਡੀ ਸਪੋਰਟ ਅਤੇ ਪਿਆਰ ਨਾਲ ਹੀ ਅੱਗੇ ਤੱਕ ਆਪਾਂ ਜਾਣਾ। Thank you so much ਤੁਹਾਡਾ ਸਾਰਿਆਂ ਦਾ।